ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ P S P C L ਜਿਹੜਾ ਅਸਿਸਟੈਂਟ ਲਾਈਨਮੈਨ ਦਾ ਪੇਪਰ ਹੋਇਆ ਹੈ, ਉਸ ਦੀ ਅਪਡੇਟ ਬਾਰੇ। ਤੇ ਦੋਸਤੋ, ਮੈਂ ਤੁਹਾਨੂੰ ਇਸ ਅਪਡੇਟ ਉੱਪਰ ਲੈ ਚੱਲਣਾ। ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾਓ, ਤਾਂ ਕਿ ਆਉਣ ਵਾਲੀ ਹਰ ਇੱਕ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਅਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਰੀਸੈਂਟਲੀ ਹੀ ਜਿਹੜਾ P S P C L ਵੱਲੋਂ ਅਸਿਸਟੈਂਟ ਲਾਈਨਮੈਨ ਦਾ ਪੇਪਰ ਲਿਆ ਗਿਆ ਸੀ ਤੇ ਉਸ ਦੀਆਂ ਜਿਹੜੀਆਂ ਆਨਸਰਸ ਕੀ ਅਤੇ ਆਬਜੈਕਸ਼ਨ ਰੇਜ਼ ਕਰਨ ਵਾਸਤੇ ਲਿੰਕ ਇਹਨਾਂ ਨੇ ਆਫੀਸ਼ੀਅਲ ਵੈਬਸਾਈਟ ਉੱਪਰ ਪਾ ਦਿੱਤਾ ਹੈ। ਤੇ ਦੋਸਤੋ, ਤੁਸੀਂ ਕਰਨਾ ਹੈ ਕੀ ਹੈ ਜੀ? P S P C L ਦੀ ਆਫੀਸ਼ੀਅਲ ਵੈਬਸਾਈਟ ਉੱਪਰ ਜਾ ਕੇ, ਜਿਹੜਾ ਰਿਕਰੂਟਮੈਂਟ ਟੈਬ ਦੇ ਉੱਪਰ ਜਾ ਕੇ ਤੇ then ਤੁਸੀਂ ਜਿਹੜਾ ਤਿੰਨ ਹਜ਼ਾਰ ਲਾਈਨਮੈਨ ਦੀ ਭਰਤੀ ਵਾਲਾ ਲਿੰਕ ਹੈਗਾ, ਇੱਥੇ ਕਲਿੱਕ ਕਰਨਾ ਹੈ। ਤੇ then ਤੁਹਾਨੂੰ ਜਿਹੜਾ link for raising objection against questions answers keys ਤੇ ਤੁਸੀਂ ਜਦੋਂ ਕਲਿੱਕ ਕਰੋਗੇ, ਤੇ ਤੁਹਾਡਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਅਤੇ ਯੂਜ਼ਰ ਪਾਸਵਰਡ ਯੂਜ਼ ਕਰਕੇ ਤੁਸੀਂ ਆਪਣੇ ਜਿਹੜੇ ਆਬਜੈਕਸ਼ਨਸ ਰੇਜ਼ ਕਰ ਸਕਦੇ ਹੋ ਤੇ ਆਪਣੀ ਜਿਹੜੀ ਆਨਸਰ ਕੀਜ਼ ਦੇਖ ਸਕਦੇ ਹੋ। ਤੇ ਦੋਸਤੋ, ਜਿਨ੍ਹਾਂ ਵੀ ਕੈਂਡੀਡੇਟਸ ਨੇ ਇਹ ਜਿਹੜਾ ਪੇਪਰ ਦਿੱਤਾ ਸੀ, ਤੇ ਤੁਸੀਂ ਆਪਣਾ ਜਿਹੜਾ ਆਨਸਰ ਕੀਜ਼ ਇਸ ਵੈਬਸਾਈਟ ਉੱਪਰ ਚੈੱਕ ਕਰ ਸਕਦੇ ਹੋ। ਦੋਸਤੋ, ਇਹ ਸੀ P S P C L assistant lineman ਦੀ ਭਰਤੀ ਵਾਸਤੇ ਅਪਡੇਟ, ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.